ਆਥਣੇ ਜਿਹੇ ਆਲ੍ਹਣਿਆਂ ਚ ਮੁੜਦੇ ਪਰਿੰਦਿਆਂ ਨੂੰ ਵੇਖ ਕੇ ਨੀ ਦਿਲ ਲੱਗਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਮਸ਼ਹੂਰ ਪੰਜਾਬੀ ਸਿੰਗਰ ਸੁਦੇਸ਼ ਕੁਮਾਰੀ ਬਾਰੇ, ਜਿਨ੍ਹਾਂ ਨੂੰ ਗਾਇਕੀ ਨੇ ਨੇਮ, ਫੇਮ, ਪੈਸਾ ਸਭ ਕੁਝ ਦਿੱਤਾ, ਪਰ ਫਿਰ ਵੀ ਅੱਜ ਉਹ ਬਹੁਤ ਦੁਖੀ ਨੇ। ਕਿਹੜੀ ਗੱਲ ਦਾ ਦੁੱਖ ਉਹਨਾਂ ਨੂੰ ਅੰਦਰੋਂ ਅੰਦਰ ਹੀ ਖਾਈ ਜਾਂਦਾ ਹੈ? ਕਿਹੜੇ-ਕਿਹੜੇ ਪੰਜਾਬੀ ਸਿੰਗਰਾਂ ਨੇ ਉਹਨਾਂ ਨਾਲ ਧੱਕਾ ਕੀਤਾ ਹੈ? ਉਹਨਾਂ ਦੇ ਜੀਵਨ, ਸਟਰਗਲ, Family ਤੇ ਉਮਰ ਬਾਰੇ ਸਾਰੀ ਜਾਣਕਾਰੀ ਅਸੀਂ ਤੁਹਾਡੇ ਲਈ ਇਸ ਵੀਡੀਓ ਵਿੱਚ ਲੈ ਕੇ ਆਏ ਹਾਂ। ਸੋ ਵੀਡੀਓ ਨਾਲ ਐਂਡ ਤੱਕ ਜੁੜੇ ਰਹੋ। ਸੋ ਸਭ ਤੋਂ ਪਹਿਲਾਂ ਜੇ ਉਹਨਾਂ ਦੇ ਸਿੰਗਿੰਗ ਕੈਰੀਅਰ ਦੀ ਗੱਲ ਕਰੀਏ ਤਾਂ ਉਹਨਾਂ ਦੀ ਮਦਰ ਸਾਹਿਬ ਕੀਰਤਨ ਕਰਦੇ ਹੁੰਦੇ ਸੀ, ਜਿਨ੍ਹਾਂ ਨੂੰ ਦੇਖ ਦੇਖ ਕੇ ਸੁਦੇਸ਼ ਕੁਮਾਰੀ ਨੂੰ ਵੀ ਗਾਉਣ ਦਾ ਸ਼ੌਂਕ ਪੈ ਗਿਆ। ਹਾਲਾਂਕਿ ਉਹਨਾਂ ਨੇ ਜ਼ਿਆਦਾ ਪੜ੍ਹਾਈ ਨਹੀਂ ਕੀਤੀ, ਉਹਨਾਂ ਨੇ ਸਿਰਫ ਪਲੱਸ 2 ਕੀਤੀ ਹੋਈ ਹੈ, ਪਰ ਫਿਰ ਵੀ ਸਕੂਲ ਵਿੱਚ ਹੋਣ ਵਾਲੇ ਫੰਕਸ਼ਨਾਂ ਤੇ ਵੀ ਉਹ ਗਾਉਂਦੇ ਹੁੰਦੇ ਸੀ। ਸੰਨ 1990 ਦੇ ਵਿੱਚ ਸੁਦੇਸ਼ ਕੁਮਾਰੀ ਨੇ ਜਾਗਰਣਾਂ ਵਿੱਚ ਵੀ ਗਾਇਆ। ਹਾਲਾਂਕਿ ਉਹਨਾਂ ਦਾ ਬ੍ਰਦਰ ਉਹਨਾਂ ਨੂੰ ਸਟੇਜ ਤੇ ਗਾਉਣ ਤੋਂ ਰੋਕਦਾ ਸੀ, ਪਰ ਉਹਨਾਂ ਦੇ ਮਾਤਾ-ਪਿਤਾ ਨੇ ਉਹਨਾਂ ਦੀ ਹਮੇਸ਼ਾ ਸਪੋਰਟ ਕੀਤੀ। ਉਹਨਾਂ ਦੇ ਵੱਡੇ ਭਰਾ ਸਵਰਗਵਾਸੀ ਸਰਦਾਰ ਕਮਲਜੀਤ ਸਿੰਘ ਨੇ ਵੀ ਉਹਨਾਂ ਦੀ ਪੂਰੀ ਸਪੋਰਟ ਕੀਤੀ। ਇਸ ਤੋਂ ਬਾਅਦ ਉਹਨਾਂ ਨੂੰ ਜਲੰਧਰ ਝੰਡੀ ਵਾਲਾ ਪੀਰ ਬਾਬਾ ਮੇਲੇ 'ਚ ਜਾਗਰਣ ਕਰਨ ਦਾ ਮੌਕਾ ਮਿਲਿਆ। ਉੱਥੇ ਰਾਤ ਨੂੰ 12 ਵਜੇ ਦੇ ਕਰੀਬ ਸੁਦੇਸ਼ ਕੁਮਾਰੀ ਗਾ ਰਹੀ ਸੀ, ਤਾਂ ਉੱਥੇ ਹੀ ਨੇੜੇ ਜਲੰਧਰ ਦੂਰਦਰਸ਼ਨ ਵਾਲੇ ਹਰਜੀਤ ਸਿੰਘ ਦਾ ਘਰ ਵੀ ਸੀ। ਜਦੋਂ ਉਹਨਾਂ ਨੇ ਸੁਦੇਸ਼ ਕੁਮਾਰੀ ਨੂੰ ਗਾਉਂਦਿਆਂ ਸੁਣਿਆ ਤਾਂ ਉਹ ਉਹਨਾਂ ਦੀ ਆਵਾਜ਼ ਸੁਣਨ ਲਈ ਸਟੇਜ ਦੀ ਬੈਕ ਸਾਈਡ ਤੱਕ ਪਹੁੰਚ ਗਏ। ਉਸ ਟਾਈਮ ਸੁਦੇਸ਼ ਕੁਮਾਰੀ ਦੀ ਉਮਰ 15 ਕੁ ਸਾਲ ਦੀ ਸੀ। ਜਲੰਧਰ ਦੂਰਦਰਸ਼ਨ ਵਾਲੇ ਹਰਜੀਤ ਸਿੰਘ ਨੇ ਆਪਣੇ ਜਾਣਕਾਰ ਸਾਜ਼ੀਆਂ ਨੂੰ ਕਿਹਾ ਕਿ ਮੇਲੇ ਤੋਂ ਬਾਅਦ ਇਸ ਕੁੜੀ ਨੂੰ ਸਾਡੇ ਕੋਲ ਲੈ ਕੇ ਆਇਓ। ਤਾਂ ਉਹ ਸਾਜ਼ੀ ਸੁਦੇਸ਼ ਕੁਮਾਰੀ ਨੂੰ ਜਲੰਧਰ ਦੂਰਦਰਸ਼ਨ ਦੇ ਵਿਹੜੇ ਲੈ ਕੇ ਗਏ ਤੇ ਪੰਜਾਬੀ ਗਾਇਕ ਸਰਦੂਲ ਸਿਕੰਦਰ ਨਾਲ ਉਹਨਾਂ ਦਾ ਡਿਊਟ Song release ਕੀਤਾ ਗਿਆ, ਜੋ ਕਿ ਮਾਹੀਆ ਟਾਈਪ Song ਸੀ, ਜਿਸ ਦੇ ਬੋਲ ਸੀ "ਵੇ ਤਰਿੰਜਣਾਂ 'ਚ ਬੋਲ ਪਛਾਣਾ ਕਿ ਗਲੀਆਂ 'ਚ ਫਿਰਦੇ ਦਾ"। ਸੋ ਉੱਥੋਂ ਉਹਨਾਂ ਦੀ ਗਾਇਕੀ ਦੀ ਸ਼ੁਰੂਆਤ ਹੋ ਚੁੱਕੀ ਸੀ, ਪਰ ਹੁਣ ਉਹਨਾਂ ਨੂੰ ਅਜਿਹੇ Song ਦੀ ਲੋੜ ਸੀ ਜਿਸ ਨਾਲ ਉਹਨਾਂ ਦੀ ਅਲੱਗ ਪਛਾਣ ਬਣ ਸਕੇ। ਉਹਨਾਂ ਦੀ ਇਹ ਲੋੜ ਉਦੋਂ ਪੂਰੀ ਹੋਈ ਜਦੋਂ ਉਹਨਾਂ ਨੂੰ ਜਲੰਧਰ ਮਿੱਠਾਪੁਰ ਦੇ ਰੰਧਾਵਾ ਸਟੂਡੀਓ 'ਚ ਇੱਕ ਫਿਲਮ ਦਾ ਗਾਣਾ ਕਰਨ ਦਾ ਮੌਕਾ ਮਿਲਿਆ। ਉਹਨਾਂ ਨੂੰ ਉੱਥੇ ਗਾਣਾ ਡੱਬ ਕਰਨ ਲਈ ਬੁਲਾਇਆ ਗਿਆ। ਉਹ ਆਪਣੇ ਹਸਬੈਂਡ ਨਾਲ ਉੱਥੇ ਗਈ ਤੇ 3 ਘੰਟੇ ਉਹਨਾਂ ਨੇ ਸਟੂਡੀਓ 'ਚ ਹਾਈ ਸਕੇਲ ਤੇ ਗਾਣਾ ਗਾਇਆ। ਉਹਨਾਂ ਦਾ ਗਾਣਾ ਸੁਣਨ ਤੋਂ ਬਾਅਦ ਉਹਨਾਂ ਨੂੰ ਸਟੂਡੀਓ 'ਚੋਂ ਬਾਹਰ ਬੁਲਾ ਲਿਆ ਗਿਆ ਤੇ ਕਿਹਾ ਗਿਆ ਕਿ ਸੌਰੀ, ਤੁਹਾਡੀ ਟੋਨ ਨਹੀਂ ਆ ਰਹੀ, ਤੁਹਾਡੇ ਤੋਂ ਗਾਇਆ ਨਹੀਂ ਜਾ ਰਿਹਾ। ਤੇ ਨਾਲ ਹੀ ਉਹਨਾਂ ਨੇ ਸੌਰੀ ਕਹਿੰਦਿਆਂ 2500 ਰੁਪਇਆ ਸੁਦੇਸ਼ ਕੁਮਾਰੀ ਨੂੰ ਦੇ ਦਿੱਤੇ ਤੇ ਉੱਥੋਂ ਜਾਣ ਲਈ ਕਿਹਾ। ਪਰ ਸੁਦੇਸ਼ ਕੁਮਾਰੀ ਨੇ ਉਹ 2500 ਰੁਪਏ ਉਹਨਾਂ ਨੂੰ ਵਾਪਸ ਕਰਦਿਆਂ ਕਿਹਾ ਕਿ ਜਦੋਂ ਮੈਂ ਤੁਹਾਡਾ ਗਾਣਾ ਹੀ ਨਹੀਂ ਕਰ ਪਾਈ ਤਾਂ ਮੈਂ ਇਸ 2500 ਰੁਪਏ ਦੀ ਹੱਕਦਾਰ ਨਹੀਂ। ਹਾਲਾਂਕਿ ਉਹ ਬਹੁਤ ਵਧੀਆ ਗਾ ਰਹੀ ਸੀ। ਇਹ ਸਾਰੀ ਘਟਨਾ ਨਾਲ ਉਹਨਾਂ ਦੇ ਮਨ ਨੂੰ ਬਹੁਤ ਠੇਸ ਪਹੁੰਚੀ ਤੇ ਉਹ ਆਪਣੇ ਹਸਬੈਂਡ ਨਾਲ ਸਟੂਡੀਓ ਚੋਂ ਬਾਹਰ ਜਾਣ ਹੀ ਲੱਗੀ ਸੀ ਕਿ ਉਹਨਾਂ ਨੂੰ ਲੁਧਿਆਣੇ ਤੋਂ ਸੁਖਪਾਲ ਸੁੱਖ ਤੇ ਅਸ਼ੋਕ ਬਾਂਸਲ ਦਾ ਫੋਨ ਆਇਆ। ਦਰਅਸਲ ਉਹਨਾਂ ਨੇ ਸਰਦੂਲ ਸਿਕੰਦਰ ਵਾਲਾ Song ਸੁਣ ਕੇ ਉਹਨਾਂ ਨੂੰ ਫੋਨ ਕੀਤਾ ਸੀ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਜਿੱਥੇ ਵੀ ਹੋ, ਛੇਤੀ ਕਰਕੇ ਇੰਦਰਲੋਕ ਸਟੂਡੀਓ ਲੁਧਿਆਣਾ ਪਹੁੰਚੋ। ਸੋ ਉਦੋਂ ਉਹ ਰਿਕਸ਼ੇ ਰਾਹੀਂ ਬੱਸ ਸਟੈਂਡ ਗਏ ਤੇ ਬੱਸ ਰਾਹੀਂ ਉਹ ਲੁਧਿਆਣਾ ਇੰਦਰਲੋਕ ਸਟੂਡੀਓ ਪਹੁੰਚੇ, ਤਾਂ ਉੱਥੇ ਪੰਜਾਬੀ ਗੀਤਕਾਰ ਤੇ ਗਾਇਕ ਬਲਬੀਰ ਬੋਪਾਰਾਏ ਨੇ ਗੀਤ ਲਿਖਿਆ ਤੇ ਨਾਲ ਦੀ ਨਾਲ ਸੁਦੇਸ਼ ਕੁਮਾਰੀ ਤੋਂ ਡੱਬ ਕਰਵਾਇਆ ਗਿਆ।
ਉਹਨਾਂ ਨੇ ਇਹ Song ਇੰਨਾ ਵਧੀਆ ਗਾਇਆ ਕਿ ਇਹ ਗਾਣਾ ਸੁਪਰ ਡੂਪਰ ਹਿੱਟ ਰਿਹਾ, ਜਿਸ ਦੇ ਬੋਲ ਸੀ, ਵੇ ਸ਼ੁਦਾਈਆ ਮੇਰੇ ਪਿੱਛੋਂ ਹਾਲ ਕੀ ਬਣਾ ਲਿਆ, ਮੇਰੀਏ ਜਾਨੇ ਤੇਰਿਆਂ ਦੁੱਖਾਂ ਨੇ ਮੈਨੂੰ ਖਾ ਲਿਆ। ਸੋ ਇਸ Song ਨਾਲ ਉਹਨਾਂ ਦੀ ਪੰਜਾਬੀ ਮਿਊਜ਼ਿਕ ਇੰਡਸਟਰੀ 'ਚ ਅਲੱਗ ਪਹਿਚਾਨ ਬਣੀ। ਉਸ ਤੋਂ ਬਾਅਦ ਉਹਨਾਂ ਨੂੰ ਵਧੀਆ ਸੌਂਗਸ ਮਿਲਣ ਲੱਗ ਪਏ। ਪਹਿਲਾਂ ਉਹ ਰੈਂਟ ਤੇ ਰਹਿੰਦੇ ਹੁੰਦੇ ਸੀ, ਹੁਣ ਉਹਨਾਂ ਨੇ ਆਪਣਾ ਆਪ ਦਾ ਘਰ ਲੈ ਲਿਆ। ਉਹਨਾਂ ਦੀ ਆਰਥਿਕ ਹਾਲਤ ਵਧੀਆ ਹੋਣ ਲੱਗ ਪਈ। ਉਹਨਾਂ ਨੇ ਬਹੁਤ ਸਾਰੇ ਪੰਜਾਬੀ ਸਿੰਗਰਾਂ ਦੇ ਨਾਲ Song ਕੀਤੇ, ਪਰ ਕਿਤੇ ਨਾ ਕਿਤੇ ਉਹਨਾਂ ਨੂੰ ਇਹ ਦੁੱਖ ਵੀ ਹੁੰਦਾ ਸੀ ਕਿ ਜਦੋਂ ਉਹਨਾਂ ਦਾ ਕੋਈ ਗਾਣਾ ਆਉਣਾ ਤਾਂ ਕੈਸੇਟ ਉੱਤੇ ਉਹਨਾਂ ਦੀ ਛੋਟੀ ਜਿਹੀ ਫੋਟੋ ਲਗਾ ਦਿੱਤੀ ਜਾਂਦੀ ਸੀ ਤੇ ਵੀਡੀਓ ਵਿੱਚ ਉਹਨਾਂ ਨੂੰ ਨਹੀਂ ਲਿਆ ਜਾਂਦਾ ਸੀ, ਜਿਸ ਕਰਕੇ ਉਹਨਾਂ ਦੀ ਆਵਾਜ਼ ਰਾਹੀਂ ਉਹਨਾਂ ਦਾ ਨਾਂ ਤਾਂ ਬਣ ਗਿਆ, ਪਰ ਉਹਨਾਂ ਦੇ ਚਿਹਰੇ ਦੀ ਪਛਾਣ ਬਹੁਤ ਘੱਟ ਲੋਕਾਂ ਨੂੰ ਹੈ ਤੇ ਇਸ ਗੱਲ ਦਾ ਅੱਜ ਵੀ ਉਹਨਾਂ ਨੂੰ ਦੁੱਖ ਹੈ, ਕਿਉਂਕਿ ਕਈ ਵਾਰ ਤਾਂ ਲੋਕ ਉਹਨਾਂ ਤੇ ਯਕੀਨ ਹੀ ਨਹੀਂ ਕਰਦੇ ਕਿ ਇਹ Song Sudesh Kumari ਨੇ ਗਾਇਆ। ਉਹਨਾਂ ਨੂੰ ਗਾ ਕੇ ਸਬੂਤ ਦੇਣਾ ਪੈਂਦਾ ਹੈ ਕਿ ਹਾਂ, ਇਹ ਮੇਰਾ ਗਾਇਆ Song ਹੈ, ਮੈਂ ਸੁਦੇਸ਼ ਕੁਮਾਰੀ ਹਾਂ। ਉਹਨਾਂ ਦੇ ਫੈਨਸ ਵੀ ਇਹੀ ਕਮੈਂਟ ਕਰਦੇ ਨੇ ਕਿ ਸੁਦੇਸ਼ ਕੁਮਾਰੀ ਵੀਡੀਓ ਦੇ ਵਿੱਚ ਕਿਉਂ ਨਹੀਂ ਆਉਂਦੇ, ਇਕੱਲੀ ਆਵਾਜ਼ ਨੂੰ ਹੀ ਕਿਉਂ ਯੂਜ਼ ਕੀਤਾ ਜਾਂਦਾ। ਸੁਦੇਸ਼ ਕੁਮਾਰੀ ਵੀ ਇਹੀ ਕਹਿੰਦੇ ਨੇ ਕਿ ਮੇਰੇ ਨਾਲ ਧੱਕਾ ਹੋਇਆ ਕਿ ਮੇਰੀ ਆਵਾਜ਼ ਯੂਜ਼ ਕੀਤੀ ਗਈ ਤੇ ਵੀਡੀਓ 'ਚ ਮੈਨੂੰ ਨਹੀਂ ਲਿਆ ਗਿਆ, ਜਿਸ ਕਰਕੇ ਅੱਜ ਜੇ ਕਿਧਰੇ ਉਹ ਭੀੜ 'ਚ ਜਾਂਦੇ ਨੇ ਤਾਂ ਉਹਨਾਂ ਨੂੰ ਕੋਈ ਪਛਾਣਦਾ ਹੀ ਨਹੀਂ, ਕਿਸੇ ਨੂੰ ਪਤਾ ਹੀ ਨਹੀਂ ਕਿ ਇਹ ਸੁਦੇਸ਼ ਕੁਮਾਰੀ ਹੈ। ਸੋ ਗਾਣੇ ਦੇ ਪੋਸਟਰ ਤੇ ਤਾਂ ਉਹਨਾਂ ਦੀ ਫੋਟੋ ਹੋਣੀ ਚਾਹੀਦੀ ਸੀ ਤਾਂ ਕਿ ਉਹਨਾਂ ਦੀ ਫੇਸ ਵੈਲਿਊ ਵੀ ਬਣ ਸਕਦੀ। ਹੁਣ ਜੇ ਉਹਨਾਂ ਦੇ ਜਨਮ ਬਾਰੇ ਗੱਲ ਕਰੀਏ ਤਾਂ ਉਹਨਾਂ ਦਾ ਜਨਮ 4 ਫਰਵਰੀ 1973 ਨੂੰ ਪੰਜਾਬ ਦੇ ਸ਼ਹਿਰ ਜਲੰਧਰ ਵਿੱਚ ਪਿਤਾ ਜਗੀਰ ਸਿੰਘ ਤੇ ਮਾਤਾ ਸ਼ੀਲਾ ਦੇਵੀ ਦੀ ਕੁੱਖੋਂ ਹੋਇਆ ਤੇ ਉਹਨਾਂ ਦਾ ਇੱਕ ਭਰਾ ਵੀ ਹੈ। ਜੇ ਉਹਨਾਂ ਦੇ ਵਿਆਹ ਬਾਰੇ ਗੱਲ ਕਰੀਏ ਤਾਂ ਉਹਨਾਂ ਦਾ ਵਿਆਹ ਰੇਸ਼ਮ ਲਾਲ ਨਾਲ ਹੋਇਆ ਤੇ ਉਹਨਾਂ ਦੇ ਘਰ ਦੋ ਬੇਟੀਆਂ ਸਾਧਨਾ ਤੇ ਨੈਂਸੀ ਤੇ ਇੱਕ ਬੇਟਾ ਹਰਕਿਰਤ ਕੁਮਾਰ ਨੇ ਜਨਮ ਲਿਆ। ਸੰਨ 2022 ਦੇ ਹਿਸਾਬ ਨਾਲ ਉਹਨਾਂ ਦੀ ਉਮਰ 48 ਸਾਲ ਹੋ ਚੁੱਕੀ ਹੈ ਤੇ ਉਹਨਾਂ ਦੀ ਹਾਈਟ 5 ਫੁੱਟ 4 ਇੰਚ ਦੇ ਕਰੀਬ ਹੈ। ਜੇ ਉਹਨਾਂ ਦੇ ਸੁਪਰ ਹਿੱਟ ਸੌਂਗਸ ਬਾਰੇ ਗੱਲ ਕਰੀਏ ਤਾਂ ਸਤਿਕਾਰ ਬਜ਼ੁਰਗਾਂ ਦਾ, ਕੰਬਾਈਨ, ਰੇਡਰ, ਕਬੱਡੀ, ਸਫਾਰੀ, ਜੀਰੀ, ਫੋਟੋ, ਜਾਗੋ, ਚੁੰਨੀ, ਰਾਤ, ਸਹੁੰ ਖਾ ਕੇ, ਬੀਕਾਨੇਰ, ਰੰਗਲੀ ਕੋਠੀ ਤੇ 911 ਤੋਂ ਇਲਾਵਾ ਹਜ਼ਾਰਾਂ ਹੀ ਗੀਤ ਉਹਨਾਂ ਨੇ ਗਾਏ ਤੇ ਸੁਪਰ ਡੂਪਰ ਹਿੱਟ ਰਹੇ। ਉਹਨਾਂ ਨੇ ਪੰਜਾਬੀ ਸਿੰਗਰ ਅਮਰ ਅਰਸ਼ੀ, ਦੀਪ ਢਿੱਲੋਂ, ਸੁਰਜੀਤ ਭੁੱਲਰ, ਸਰਦੂਲ ਸਿਕੰਦਰ, ਦਿਲਪ੍ਰੀਤ ਢਿੱਲੋਂ, ਰਾਜਵੀਰ ਜਵੰਦਾ ਦੇ ਨਾਲ ਨਾਲ ਕਈ ਹੋਰ ਪੰਜਾਬੀ ਸਿੰਗਰਾਂ ਨਾਲ ਵੀ ਕੰਮ ਕੀਤਾ ਤੇ ਹੁਣ ਵੀ ਕਰ ਰਹੇ ਨੇ। ਇਸੇ ਸਾਲ 2020 ਦੇ ਵਿੱਚ ਅਮਰ ਸੈਂਬੀ ਨਾਲ ਉਹਨਾਂ ਦਾ ਕਸੂਰ Song ਆਇਆ, ਜਿਸ ਉੱਤੇ 5 ਦਿਨਾਂ ਦੇ ਵਿੱਚ 5 ਮਿਲੀਅਨ ਵਿਊਜ਼ ਹੋ ਚੁੱਕੇ ਨੇ। ਦਿਲਪ੍ਰੀਤ ਢਿੱਲੋਂ ਨਾਲ ਉਹਨਾਂ ਦਾ ਵਾਂਟਡ Song ਆਇਆ, ਜਿਸ ਉੱਤੇ 7 ਦਿਨਾਂ 'ਚ 3.3 ਮਿਲੀਅਨ ਵਿਊਜ਼ ਹੋ ਚੁੱਕੇ ਨੇ ਤੇ ਰਾਜਵੀਰ ਜਵੰਦਾ ਨਾਲ ਉਹਨਾਂ ਦਾ ਪਟਿਆਲੇ ਵਾਲਾ Song ਆਇਆ, ਜਿਸ ਨੂੰ 6 ਮਹੀਨੇ 'ਚ 17 ਮਿਲੀਅਨ ਲੋਕ ਦੇਖ ਚੁੱਕੇ ਨੇ। ਉਹਨਾਂ ਦੀ ਗਾਇਕੀ ਕਰਕੇ ਉਹਨਾਂ ਦਾ ਨਾਂ ਤਾਂ ਬਣ ਗਿਆ, ਪਰ ਕਿਤੇ ਨਾ ਕਿਤੇ ਵੀਡੀਓ ਦੇ ਵਿੱਚ ਨਾ ਆਉਣ ਕਰਕੇ ਉਹਨਾਂ ਦੀ ਪਛਾਣ ਨਹੀਂ ਬਣ ਪਾਈ ਜੋ ਬਣਨੀ ਚਾਹੀਦੀ ਹੈ। ਤਾਂ ਫਿਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰੋ ਤਾਂ ਕਿ ਸੁਦੇਸ਼ ਕੁਮਾਰੀ ਦੀ ਲਾਈਫ ਸਟੋਰੀ ਸਾਰੇ ਲੋਕ ਦੇਖ ਸਕਣ ਤੇ ਇਸ ਵੀਡੀਓ ਲਈ ਇੱਕ ਲਾਈਕ ਤਾਂ ਬਣਦਾ ਹੀ ਹੈ, ਸੋ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਤਾਂ ਫਿਰ ਹੁਣ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਰੱਬ ਰਾਖਾ।